डैडी जदों दी मैं खुद संभाल लिया मेरा दिन ਥੋੜੇ ਤੋਂ ਸ਼ੁਰੂ ਹੁੰਦਾ ਸੀ ਤੇ ਰਾਤ ਥੋੜੇ ਤੇ ਖਤਮ ਹੁੰਦੀ ਸੀ ਤੁਸੀਂ ਹਮੇਸ਼ਾ ਮੇਰਾ ਮਾਨ ਰਹੇ ਹੋ ਤੇ ਮੇਰੀ ਸਭ ਤੋਂ ਵੱਡੀ ਸਟਰੈਂਥ ਮੈਂ ਹਮੇਸ਼ਾ ਸੋਚਣਾ ਕਿ ਮੈਂ ਇੰਨੀ ਖੁਸ਼ਕਿਸਮਤ ਆ ਇਹ ਜੀਨੂ ਸਾਰੀ ਦੁਨੀਆ ਇੰਨਾ ਪਿਆਰ ਕਰਦੀ ਆ ਮੈਂ ਉਹਨਾਂ ਦੀ ਬੇਟੀ ਆ ਉਹ ਮੇਰੇ ਨੇ ਜਦੋਂ ਉਹਨਾਂ ਨੇ ਕਦੇ ਕਿਤੇ ਤਿਆਰ ਹੋ ਕੇ ਜਾਣਾ ਤਾਂ ਮੈਂ ਉਹਨਾਂ ਦੇ ਕਮਰੇ 'ਚ ਚਲੇ ਜਾਣਾ ਉਹਨਾਂ ਨੇ ਤਿਆਰ ਹੋਣਾ ਸ਼ੁਰੂ ਕਰਨਾ ਤੇ ਉਹਨਾਂ ਦੇ ਉਹਨਾਂ ਨੇ ਇੱਕ ਸੋਹਣਾ ਜਿਹਾ ਆਊਟਫਿਟ ਪ੍ਰੈਸ ਕਰਕੇ ਬੈੱਡ ਤੇ ਰੱਖਿਆ ਹੋਣਾ ਤੇ ਨਾਲ ਦੀ ਮੈਚਿੰਗ ਪੱਗ ਉੱਥੇ ਪਈ ਹੁੰਦੀ ਮੈਂ ਉਹਨਾਂ ਦੀ ਪੱਗ ਦੀ ਪੂਣੀ ਕਰਾਣੀ ਤੇ ਉਹਨਾਂ ਨੇ ਪੱਗ ਬੰਨਣੀ ਸ਼ੁਰੂ ਕਰਨੀ ਤੇ ਮੈਂ ਉਹਨਾਂ ਵੱਲ ਦੇਖਦੇ ਹੀ ਰਹਿ ਜਾਣਾ ਕਿ ਕਿੰਨੇ ਸੋਹਣੇ ਨੇ ਕਿੰਨੇ ਸੋਹਣੇ ਨੇ ਮੇਰੇ ਡੈਡੀ ਇਹਨਾਂ ਦੇ ਹਰ ਕੱਪੜਾ ਜੱਜਦਾ ਕਿੰਨਾ ਸੋਹਣਾ ਕੈਰੀ ਕਰਦੇ ਨੇ ਆਪਣੇ ਆਪ ਨੂੰ ਫਿਰ ਜਾਣ ਲੱਗੇ ਉਹਨਾਂ ਨੇ ਪਰਫਿਊਮ ਲਗਾਣਾ ਤੇ ਫਿਰ ਤਿਆਰ ਹੋ ਕੇ ਚਲੇ ਜਾਣਾ ਮੈਂ ਕਿੰਨੀ ਦੇਰ ਉਸੇ ਕਮਰੇ ਵਿੱਚ ਬੈਠੇ ਰਹਿਣਾ ਕਿ ਇੱਥੇ ਡੈਡੀ ਦੀ ਖੁਸ਼ਬੂ ਤੇ ਡੈਡੀ ਦੀ ਕਾਰ ਦਾ ਹੌਣ ਵਜਣਾ ਤਾਂ ਮੈਨੂੰ ਚਾਹ ਚੜ ਜਾਣਾ ਕਿ ਡੈਡੀ ਆ ਗਏ ਰਾਤ ਨੂੰ ਮੈਂ ਤੇ ਭੁਖਰਾਜ ਸਾਨੂੰ ਹਮੇਸ਼ਾ ਹੁੰਦਾ ਸੀ ਕਿਸੀਂ ਡੈਡੀ ਮੰਮਾ ਨਾਲ ਹੀ ਸੋਈਏ ਅਸੀਂ ਚਾਰਾਂ ਨੇ ਇੱਕੋ ਬੈੱਡ ਤੇ ਫਸ ਕੇ ਸੌਂਦੇ ਹੁੰਦੇ ਸੀ ਅਸੀਂ ਫਿਰ ਵੱਡੇ ਹੋ ਗਏ ਇੱਕ ਬੈੱਡ ਤੇ ਟਾਈਟ ਹੋਣ ਲੱਗੇ ਪਰ ਅਸੀਂ ਆਪਣੇ ਰੂਮ 'ਚ ਨਹੀਂ ਸੀ ਸੌਂਦੇ ਅਸੀਂ ਗੱਦੇ ਲਿਆਣੇ ਫੇਰ ਕੇ ਅਸੀਂ ਸੌਣਾ ਤਾਂ ਤੁਹਾਡੇ ਕੋਲ ਹੀ ਸੌਣਾ ਜੇ ਤੁਸੀਂ ਮੇਰੀ ਸਭ ਤੋਂ ਵੱਡੀ ਸਟਰੈਂਥ ਸੀ ਤਾਂ ਮੇਰੀ ਸਭ ਤੋਂ ਵੱਡੀ ਕਮਜ਼ੋਰੀ ਵੀ ਤੁਸੀਂ ਹੀ ਸੀ ਜੇ ਕਦੇ ਤੁਹਾਡਾ ਕਦੇ ਵੀ ਕੁਝ ਦੁੱਖਣਾ ਤਾਂ ਮੇਰੀ ਜਾਨ ਨਿਕਲ ਜਾਂਦੀ ਸੀ ਸੀ ਮੈਂ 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 ਰਾਤਾਂ ਨੂੰ ਉੱਠ ਉੱਠ ਕੇ ਦੇਖਣਾ ਕਿ ਠੀਕ ਨੇ ਸੁੱਤੇ ਪਏ ਨੇ ਤੁਸੀਂ ਜ਼ਿੰਦਗੀ ਦਾ ਹਰ ਸਬਕ ਸਿਖਾਇਆ ਪਰ ਆਪਣੇ ਬਿਨਾ ਜੀਣਾ ਨਹੀਂ ਸਿਖਾਇਆ ਜਦ ਮੈਂ ਜਦ ਅੱਖਾਂ ਬੰਦ ਕਰਦੀਆਂ ਤਾਂ ਤੁਸੀਂ ਦਿਖਦੇ ਹੋ ਮੇਰੇ ਕੰਨਾਂ ਵਿੱਚ ਤੁਹਾਡੀ ਤੁਹਾਡੀਆਂ ਕਲਕਾਰੀਆਂ ਵਾਲੀਆਂ ਕਲਕਾਰੀਆਂ ਵਾਲਾ ਹਾਸਾ ਗੂੰਜਦਾ ਤੁਹਾਡੀਆਂ ਸ਼ਰਾਰਤਾਂ ਯਾਦ ਆਉਂਦੀਆਂ ਨੇ ਤੁਹਾਡਾ ਗੱਲ-ਗੱਲ ਤੇ ਮੈਨੂੰ ਛੇੜਨਾ ਯਾਦ ਆਉਂਦਾ ਹੈ ਛੋਟੇ ਹੁੰਦੇ ਆ ਹਾਰਰ ਸੀਰੀਅਲ ਆਉਂਦੇ ਹੁੰਦੇ ਸੀ ਦ ਜ਼ੀ ਹਾਰਰ ਸ਼ੋਅ ਆਹਟ ਉਹਨਾਂ ਨੇ ਸਾਨੂੰ ਹਨੇਰਾ ਕਰਕੇ ਦਿਖਾਣਾ ਤੇ ਬਾਅਦ ਚ ਸਾਨੂੰ ਡਰਾਇ ਜਾਣਾ ਟੋਣੀ ਆਵਾਜ਼ਾਂ ਕੱਢ ਕੇ ਕਦੇ ਅੰਦਰ ਦੀ ਹੱਥ ਆ ਗਿਆ ਕਦੇ ਅੰਦਰ ਦੀ ਹੱਥ ਆ ਗਿਆ ਹਜੇ ਵੀ ਜਦ ਪਰਮਾਤਮਾ ਅਗੇ ਅਰਦਾਸ ਕਰਦੀਆਂ ਤਾਂ ਤੁਹਾਡੀ ਤੰਦਰੁਸਤੀ ਦੀ ਅਰਦਾਸ ਸਭ ਤੋਂ ਪਹਿਲਾਂ ਮੂਹਤੇ ਆਉਂਦੀ ਹੈ ਜੋ ਮੈਂ ਤੁਹਾਡੇ ਲਈ ਮਹਿਸੂਸ ਕਰਦੀਆਂ ਮੈਂ ਉਹਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕਰ ਸਕਦੀ ਉਹ ਮੇਰੇ ਲਈ ਨਾ ਮੁਮਕਿਨ ਹੈ ਪਿਆਰ ਸ਼ਬਦ ਉਸ ਅਗੇ ਬਹੁਤ ਛੋਟਾ ਹੈ ਤੁਸੀਂ ਤਾਂ ਚਲੇ ਗਏ ਪਰ ਤੁਹਾਡਾ ਇਹ ਹਿਸਾਬ ਹਮੇਸ਼ਾ ਸਾਡੇ ਅੰਦਰ ਹੈਗਾ ਤੁਸੀਂ ਬਹੁਤ ਯਾਦ ਆਉਂਗੇ